ਬਿਲਕੁਲ।
ਹੋਰ ਹੈ ਜੀ, ਸਾਡੇ ਜੇਕਰ ਪੱਗ ਬੰਨੀ ਵਾਲਾ ਕਿਤੇ ਖੜਾ ਹੋਵੇ ਹਨਾ, ਖਾਲਸਾ ਰੱਖ ਲਓ, ਸਿੱਖ ਰੱਖ ਲਓ, ਤਾਂ ਐਂ ਸਮਝ ਲਓ ਵੀ ਕੁੜੀ ਕਿਸੇ ਦੀ ਖੜੀ ਆ, ਸਮਝ ਲਓ ਉਹ ਮਹਿਫੂਜ਼ ਹੈ, ਸਮਝ ਲਓ ਵੀ ਉਹ ਉਹ ਹੈਗੀ, ਠੀਕ ਹੈ ਕਿ ਨਹੀਂ? ਅਹ ਕੋਈ ਉਹਨੂੰ ਅੱਖ ਭਰ ਕੇ ਨਹੀਂ ਝਾਕ ਸਕਦਾ। ਉੱਥੇ ਬੇਸ਼ੱਕ ਦੀ ਪੰਜਾਹ ਕੁੜੀਆਂ ਖੜੀਆਂ ਹੋਣ ਜਾਂ ਪੰਜਾਹ ਮੁੰਡੇ ਖੜੇ ਖੜੇ ਹੋਣ, ਇੱਕ ਕੁੜੀ ਖੜੀ ਹੋਵੇ, ਇੱਕ ਵਿਚਾਲੇ ਸਰਦਾਰ ਬੰਦਾ ਖੜਾ ਹੋਵੇ, ਉਹਨੂੰ ਕੋਈ ਅੱਖ ਭਰ ਕੇ ਨਹੀਂ ਝਾਕਦਾ।
ਅਹ ਜਿਹੜੇ ਚਾਵਲ ਨੇ, ਬਹੁਤ ਅੱਛੇ ਵਾਲੇ ਚਾਵਲ, ਉਹ ਵੀ ਯਾਨੀ ਕਿ ਚਾਰ ਸੌ ਰੁਪਏ ਦੇ ਕਰੀਬ ਕੇਜੀ।
ਹਾਂਜੀ, ਚਾਰ ਸੌ ਨੂੰ ਕਿਲੋ ਚੌਲ?
ਜੀ।
ਚਾਵਲ ਜਿਹੜੇ ਹੈ
ਜਿਹੜੇ ਅੱਛੇ ਚਾਵਲ ਨੇ, ਬਾਸਮਤੀ ਚਾਵਲ।
ਬਾਸਮਤੀ ਚਾਵਲ ਚਾਰ ਸੌ ਨੂੰ ਕਿਲੋ?
ਜੀ।
ਕਿਵੇਂ ਖਾਂਦੇ ਹੋਣਗੇ ਲੋਕ, ਕਿਵੇਂ ਉਹ ਕਰਦੇ ਹੋਣਗੇ ਸਰਵਾਈਵ? ਸਾਡੇ ਪੰਜਾਹ ਰੁਪਏ ਕਿਲੋ ਹੈ ਮੇਰੇ ਹਿਸਾਬ ਨਾਲ, ਜਿਵੇਂ ਮੈਂ ਜਿਵੇਂ ਮੈਂ ਲੈ ਕੇ ਆਇਆ ਜਾਂ ਮੈਨੂੰ ਪਤਾ ਮੇਰੇ ਹਿਸਾਬ ਨਾਲ, ਜੇ ਮੇਰੇ ਭਰਾਵਾਂ ਨੂੰ ਪਤਾ ਹੋਵੇ ਤਾਂ ਤੁਸੀਂ ਦੱਸਿਓ ਕੀ ਰੇਟ ਹੈ, ਪਰ ਮੇਰੇ ਹਿਸਾਬ ਨਾਲ ਪੰਜਾਹ ਰੁਪਏ, ਸੱਠ ਰੁਪਏ ਦੱਸਿਆ ਭਰਾ ਨੇ, ਸੱਠ ਵੀਰ ਜੀ।
ਬਸ ਉਹੀ ਗੱਲ ਆ।
ਤੇ ਜਿਹੜੇ ਇੱਕ ਹੈਵੀ ਕੁਆਲਿਟੀ ਦੇ ਆ ਜਾਂਦੇ, ਜਿਹੜੇ ਬਾਹਰੋਂ ਬੂਹਰੋਂ ਆਉਂਦੇ, ਉਹ ਸੌ ਰੁਪਏ ਆ।
ਅੱਛਾ ਬਈ, ਫਿਰ ਤੁਹਾਨੂੰ ਮੌਜਾਂ ਨੇ ਬਈ, ਮੌਜਾਂ ਮਾਣੋ ਫਿਰ ਤੁਸੀਂ, ਕਿਉਂਕਿ ਪਾਕਿਸਤਾਨ ਵਿੱਚ ਬਹੁਤ ਜ਼ਿਆਦਾ ਮਹਿੰਗਾਈ ਹੈ ਬਈ।
ਦੇਸੀ ਘਿਓ ਦਾ ਕੀ ਰੇਟ ਹੈ ਜੀ? ਦੇਸੀ ਘਿਓ ਦਾ ਕੀ ਰੇਟ ਹੈ ਜੀ?
ਦੇਸੀ ਘਿਓ ਤਿੰਨ ਹਜ਼ਾਰ ਨੂੰ।
ਤਿੰਨ ਹਜ਼ਾਰ ਨੂੰ ਦੇਸੀ ਘਿਓ ਇੱਕ ਕਿਲੋ?
ਪੈਂਤੀ ਸੌ, ਤਿੰਨ ਹਜ਼ਾਰ ਜੀ।
ਇੱਕ ਕਿਲੋ ਪੁੱਛਿਆ ਜੀ ਮੈਂ।
ਜੀ ਜੀ, ਇੱਕ ਕਿਲੋ ਹੀ ਸਾਢੇ ਤਿੰਨ, ਪੈਂਤੀ, ਯਾਨੀ ਕਿ ਤਿੰਨ ਹਜ਼ਾਰ ਨੂੰ ਥੋੜਾ ਜਿਹਾ ਜਿਸ ਵਿੱਚ ਮਿਲਾਵਟ ਕਰ ਦਿੰਦੇ ਨੇ, ਤੇ ਜਿਹੜਾ ਬਿਲਕੁਲ ਖਾਲਸ ਹੈ ਉਹ ਸਾਢੇ ਤਿੰਨ ਹਜ਼ਾਰ ਨੂੰ।
ਉਹ ਤਿੰਨ ਹਜ਼ਾਰ, ਉਹ ਤੇਰਾ ਭਲਾ। ਤੁਸੀਂ ਇਹ ਦੇਖੋ, ਦੇਸੀ ਘਿਓ ਤਿੰਨ ਹਜ਼ਾਰ ਨੂੰ, ਸਾਡੇ ਮੈਨੂੰ ਲੱਗਦਾ ਵੀ ਪੰਜ ਤੋਂ ਛੇ ਸੌ ਦੇ, ਸੱਤ ਸੌ ਦੇ ਵਿੱਚ ਵਿੱਚ ਹੋਣਾ ਜੀ ਕਿਲੋ, ਪੰਜ ਸੌ ਨੂੰ ਕਿਲੋ, ਛੇ ਸੌ ਨੂੰ ਕਿਲੋ।
ਬਈ ਸਿੱਧੀ ਦੱਸੀਏ ਨਾ, ਅਸੀਂ ਕਦੀ ਦੇਸੀ ਘਿਓ ਨੂੰ ਨੇੜੇ ਵੀ ਨਹੀਂ ਲੈ ਕੇ ਆਣਾ, ਘਰ ਦੇ ਨਜ਼ਦੀਕ ਵੀ ਨਹੀਂ ਲੈ ਕੇ ਆਣਾ। ਇਤਨਾ ਮਹਿੰਗਾ ਕੌਣ ਖਾਏ? ਡਾਲਟਾ ਮਹਿੰਗਾ ਹੋ ਗਿਆ ਤੇ ਦੇਸੀ ਕਿਵੇਂ ਖਾਈਏ?
ਸਹੀ ਗੱਲ ਹੈ ਜੀ। ਡਾਲਡੇ ਘਿਓ ਦਾ ਕੀ ਰੇਟ ਹੈ ਜੀ?
ਡਾਲਟੇ ਦਾ ਵੀ ਮਕਸਦ ਕੇ ਕੁਆਲਿਟੀ ਦੇ ਹਿਸਾਬ ਤੇ ਕੋਈ, ਯਾਨੀ ਕਿ ਹਰ ਕੰਪਨੀ ਦੇ ਹਿਸਾਬ ਤੇ, ਯਾਨੀ ਕਿ
ਅਹ ਵੀਰ ਜੀ ਇੱਕ ਮਿੰਟ ਅਹ ਵੀਰ ਜੀ, ਇਹ ਬੀਬੀ ਕਿਹੜੇ ਦੇਸ਼ ਦੀ ਇਹ ਗੱਲ ਕਰਦੇ ਆ? ਇਹ ਭੈਣ ਪਾਕਿਸਤਾਨ ਤੋਂ ਆ, ਲਹਿੰਦੇ ਪੰਜਾਬ ਤੋਂ ਆ ਵੀਰੇ। ਸਾਰਿਆਂ ਨੂੰ ਮੈਂ ਦੁਬਾਰੇ ਦੱਸ ਦਿਆਂ, ਕਈ ਭੈਣ ਭਰਾ ਆਪਣੇ ਨਾਲ ਨਵੇਂ ਜੁੜੇ ਹੋਣਗੇ, ਇਹਨਾਂ ਦਾ ਵੀ ਚੈਨਲ ਹੈ ਹੈਪੀ ਕਸ਼ਮੀਰੀ ਫੈਮਿਲੀ, ਠੀਕ ਹੈ ਨਾ? ਤੁਸੀਂ ਸਾਰੇ ਭੈਣ ਭਰਾ ਜਾ ਕੇ ਇਹਨਾਂ ਦੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਇਹ ਨਾ ਇੱਕ ਸਧਾਰਨ ਜਿਹੇ ਪਰਿਵਾਰ ਚੋਂ ਆ, ਗਰੀਬ ਪਰਿਵਾਰ ਚੋਂ ਰੱਖ ਲਓ, ਠੀਕ ਹੈ ਗੱਲ ਕਿ ਨਹੀਂ? ਤੇ ਬੱਚੀਆਂ ਇਹਨਾਂ ਦੇ ਤਿੰਨ ਚਾਰ, ਠੀਕ ਹੈ ਨਾ, ਤਿੰਨ ਚਾਰ ਕੁੜੀਆਂ ਵਿਚਾਰੇ ਟਾਈਮ ਪਾਸ ਕਰਦੇ ਆ ਤੇ ਇਹਨਾਂ ਨੇ ਨਾ YouTube ਤੇ ਚੈਨਲ ਬਣਾਇਆ ਤੇ ਸਾਡੇ ਵਾਲੇ ਉਹ ਅਸੀਂ ਤਾਂ ਬਣੀ ਮੰਨ ਕੇ ਚੱਲੀ ਮਦਦ ਕਰਨ ਦੇ ਉਸ 'ਚ ਹਨਾ, ਤੇ ਆਪਾਂ ਇਹਨਾਂ ਦੀ ਮਦਦ ਕਰਨੀ ਆ, ਇੰਨੀ ਕੁ ਮਦਦ ਕਰਨੀ ਹੈ ਕਿ ਇਹਨਾਂ ਦਾ ਚੈਨਲ ਚੱਲ ਜੇ। ਮੋਨੀਟਾਈਜ਼ ਹੋ ਗਿਆ ਇਹਨਾਂ ਦਾ ਚੈਨਲ, ਪਰ ਉਹਨਾਂ ਦੇ ਨਾ ਵਿਊ ਘੱਟ ਆਉਂਦੇ ਆ ਜਾਂ ਲੋਕ ਦੇਖਦੇ ਨਹੀਂ, ਕਿਉਂਕਿ ਦੇਖਦੇ ਤਾਂ ਹੀ ਦੇਖਣਗੇ ਨਾ ਬਾਈ ਜੇਕਰ ਉਹ ਹੋਊਗਾ ਹਨਾ। ਸਾਰੇ ਭੈਣ ਭਰਾ ਜ਼ਰੂਰ ਉਹ ਕਰਿਓ। ਅਹ ਸਾਡੇ ਹੈਗਾ ਜੀ ਸਾਢੇ ਪੰਜ ਸੌ ਨੂੰ ਕਿਲੋ, ਜਾਂ ਮੰਨ ਕੇ ਚੱਲੋ ਉਸ ਨੂੰ ਛੇ ਸੌ ਨੂੰ ਕਿਲੋ ਜੀ। ਘਿਓ ਆ ਵੀਰਾਂ ਨੇ ਦੱਸਿਆ ਸਾਢੇ ਪੰਜ ਸੌ, ਠੀਕ ਹੈ ਜੀ, ਛੇ ਸੌ ਕੋਈ ਦੱਸ ਰਿਹਾ ਛੇ ਸੌ, ਬਸ ਮੈਂ ਤੁਹਾਨੂੰ ਦੱਸਿਆ ਛੇ ਸੌ ਦੇ ਤੇ ਪੰਜ ਸੌ ਦੇ ਵਿੱਚ ਵਿੱਚ ਹੀ ਆ। ਤੇ ਤੇ ਇੱਕ ਬੱਕਰੇ ਦਾ ਕੀ ਰੇਟ ਹੈ ਜੀ? ਬੱਕਰੇ ਦਾ ਜਿਹੜਾ ਅਸੀਂ ਮੀਟ ਕਹਿੰਦੇ, ਤੁਸੀਂ ਗੋਸ਼ਤ ਕਹਿੰਦੇ ਹੋ?
ਜੀ ਜੀ, ਮੀਟ ਵੀ ਕਹਿੰਦੇ ਆ, ਗੋਸ਼ਤ ਵੀ ਕਹਿੰਦੇ ਆ, ਦੋਨੋਂ ਚੀਜ਼ਾਂ।
ਕੀ ਰੇਟ ਹੈ ਜੀ ਉਹਦਾ?
ਪੱਚੀ ਸੌ।
ਪੱਚੀ ਸੌ ਨੂੰ ਕਿਲੋ ਬੱਕਰੇ ਦਾ ਰੇਟ ਆ ਹੋ ਗਿਆ।
ਜੀ।
ਕੀ ਰੇਟ? ਪੱਚੀ ਸੌ ਨੂੰ?
ਜੀ ਜੀ।
ਪੱਚੀ ਸੌ ਦਾ ਸਾਢੇ ਸੱਤ ਦਾ ਬੱਕਰਾ ਆ ਜਾਂਦਾ ਜੀ।
ਹੂੰ।
ਸਾਬਤਨ।
ਪੱਚੀ ਸੌ ਤਾਂ ਤੁਹਾਡੇ ਬੱਕਰਾ ਆ ਜਾਂਦਾ ਹੈ, ਸਾਡੇ ਇੱਕ ਕਿਲੋ ਆਣਾ ਗੋਸ਼ਤ।
ਨਹੀਂ, ਮਜ਼ਾਕ ਕਰਦਾ ਸੀ ਵੈਸੇ। ਪੰਜ ਕੁ ਹਜ਼ਾਰ ਦਾ ਆਉਂਦਾ ਹੁੰਦਾ ਸੀ, ਲੈ ਕੇ ਆਉਂਦੇ ਹੁੰਦੇ ਆ ਸਿਆਲ ਦੇ ਵਿੱਚ ਪਾਉਂਦੇ ਹੁੰਦੇ ਆ ਅਸੀਂ ਬੱਕਰਾ, ਚਾਰ ਪਾ ਲਈਦਾ, ਪੰਜ ਕੁ ਹਜ਼ਾਰ ਦਾ, ਛੇ ਹਜ਼ਾਰ ਦਾ, ਪੰਜ ਹਜ਼ਾਰ ਦਾ ਸਭ ਤਾਂ ਆ ਜਾਂਦਾ।
ਇੱਥੇ ਬੱਕਰਿਆਂ ਦਾ ਰੇਟ ਪਤਾ ਕਿਤਨਾ ਹੈ?
ਜਿਉਂਦਾ।
ਲੱਖ, ਦੋ ਲੱਖ, ਡੇਢ ਲੱਖ ਇੱਕ ਬੱਕਰੇ ਦਾ ਰੇਟ ਹੈ।
ਹਾਂਜੀ, ਇੱਕ ਬੱਕਰੇ ਦਾ ਰੇਟ।
ਜੀ।
ਜਸਮੀਨ ਕੌਰ ਭੈਣ ਆਈ ਆਪਣੀ, ਸਤਿ ਸ਼੍ਰੀ ਅਕਾਲ ਜਸਮੀਨ ਭੈਣੇ। ਤੇ ਅਹ, ਰਿਸ਼ਤੇਦਾਰੀਆਂ ਦੀ ਗੱਲ ਕਰਦੇ ਸੀਗੇ ਜੀ, ਰਿਸ਼ਤੇਦਾਰੀਆਂ ਕਿਵੇਂ ਹੁੰਦੀਆਂ ਤੁਹਾਡੀਆਂ?
ਜੀ।
ਰਿਸ਼ਤੇਦਾਰੀਆਂ, ਭੂਆ, ਮਾਸੀ, ਫੁੱਫੜ, ਦਾਦੇ, ਨਾਨਕੇ, ਇਹ ਕਿਵੇਂ ਹੁੰਦੇ ਸੀ?
ਹੂੰ। ਅੱਛਾ।
ਜਿਵੇਂ ਸਾਡੇ ਹੁੰਦੇ ਆ ਇਦਾਂ ਹੀ ਹੁੰਦੇ ਆ ਜਾਂ ਤੁਹਾਡੇ ਵੱਖ ਹੁੰਦੇ ਆ ਕੋਈ?
ਨਹੀਂ ਨਹੀਂ, ਏਦਾਂ ਹੀ ਹੁੰਦੇ ਆ ਸਾਡੇ ਵੀ ਇਸੇ ਤਰੀਕੇ, ਯਾਨੀ ਕਿ ਜਿਹੜੇ ਅੰਮੀ ਦੇ ਵਾਲਦ ਸਾਹਿਬ ਨੇ, ਵਾਲਦਾ ਹੈ, ਉਹ ਸਾਡੀ ਨਾਨੀ ਲੱਗੀ। ਜਿਹੜੀ ਮੇਰੀ ਵਾਲਦਾ ਦੀ ਅਗਰ ਅੰਮੀ ਹੈ ਉਹ।
ਜਿਹੜੀ ਤੁਹਾਡੇ ਵਾਲਦਾ ਨਹੀਂ ਜੀ, ਐਂ ਦੱਸੋ ਮਾਂ ਜਾਂ ਚਾਚੀ ਤਾਈ, ਉਹ ਦੱਸੋ ਜੀ, ਸਾਨੂੰ ਐ ਨਹੀਂ ਪਤਾ ਲੱਗਦਾ। ਵਾਲਦਾ ਦਾ ਮਤਲਬ ਹੀ ਨਹੀਂ ਪਤਾ ਸਾਨੂੰ ਜੀ।
ਅੱਛਾ ਜੀ। ਅੱਛਾ, ਵਾਲਦਾ ਨਹੀਂ ਇਹਦਾ ਨਾ, ਅਮ, ਯਾਨੀ ਕਿ ਤੁਸੀਂ ਆਪਣੀ ਅੰਮੀ ਨੂੰ ਕੀ ਕਹਿੰਦੇ ਹੁੰਦੇ ਜੇ?
ਮਾਤਾ ਜੀ, ਮੰਮੀ ਜੀ।
ਅੱਛਾ, ਮ, ਜਿਹੜੀ ਸਾਡੀ ਮੰਮੀ ਜੀ ਹੈ ਨਾ, ਜਿਹੜੀ ਸਾਡੀ ਮੰਮੀ ਜੀ ਦੀ ਮੰਮੀ ਹੈ ਨਾ, ਉਹ ਸਾਡੀ ਨਾਨੀ ਲੱਗੀ।
ਹਾਂ, ਉਹ ਤਾਂ ਨਾਨੀ ਲੱਗੀ, ਉਹ ਮੰਨ ਕੇ ਚੱਲੀ ਪਹਿਲਾਂ ਤੁਹਾਡੀ ਰਿਸ਼ਤੇਦਾਰੀ ਚੋਂ ਜਾਂ ਇਹ ਜੇ ਮੈਨੂੰ ਸਮਝ ਨਹੀਂ ਉਹਦੀ ਉਹਦੇ ਲੱਗੀ ਸੀ, ਤੁਸੀਂ ਦੱਸਿਆ ਸੀਗਾ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹਾਂ, ਰਿਸ਼ਤੇ ਦੀ ਗੱਲ ਹੋ ਰਹੀ ਸੀ ਨਾ ਕਿ ਤੁਸੀਂ।
Punjabi ਦੇ
ਹਾਂ, ਨਹੀਂ, ਉਹ ਰਿਸ਼ਤੇ ਦੀ ਗੱਲ ਹੋ ਰਹੀ ਸੀ ਨਾ ਕਿ ਤੁਹਾਡੇ ਤਾਇਆਂ ਚਾਚਿਆਂ 'ਚ ਰਿਸ਼ਤਾ ਕਰਦੇ ਨੇ, ਤੇ ਜੀ ਸਾਡੇ ਕਰਦੇ ਨੇ, ਤਾਇਆਂ ਚਾਚਿਆਂ 'ਚ ਰਿਸ਼ਤਾ ਕਰਦੇ ਨੇ ਗੇ, ਯਾਨੀ ਕਿ ਅਗਰ ਸਾਡੇ ਚਾਚੇ ਦਾ ਬੇਟਾ ਹੈ ਤੇ ਤਾਏ ਦੀ ਬੇਟੀ ਹੈ ਨਾ, ਤੇ ਮਕਸਦ ਉਹਨਾਂ ਦੀ ਸ਼ਾਦੀ ਸਾਡੇ ਪੰਜਾਬ ਵਿੱਚ ਕਰਦੇ ਨੇ।
ਇੱਕ ਘਰੇ ਹੋ ਜਾਂਦੀ ਹੈ?
ਹਾਂਜੀ, ਕਰ ਦਿੰਦੇ ਨੇ ਸ਼ਾਦੀ।
ਇਹ ਉਸੇ ਘਰੇ ਰਿਸ਼ਤੇਦਾਰੀ ਹੋ ਜਾਂਦੀ ਹੈ, ਚਾਚੇ ਦਾ ਮੁੰਡਾ ਤਾਏ ਦੀ ਕੁੜੀ ਆ?
ਬਿਲਕੁਲ, ਸਾਡੇ 'ਚ ਨਿਕਾਹ ਜਾਇਜ਼ ਹੈ।
ਨਹੀਂ, ਇਹ ਤਾਂ ਗਲਤ ਆ।
ਨਹੀਂ ਨਹੀਂ, ਸਾਡੇ ਨਿਕਾਹ ਜਾਇਜ਼ ਹੈ।
ਚੱਲੀ ਜਾਂਦੀ ਸੀ ਰਿਸ਼ਤੇਦਾਰੀਆਂ ਦੀ, ਤੇ ਫਿਰ ਇਹ ਤਾਂ ਕੋਈ ਗੱਲ ਨਾ ਹੋਈ ਜੀ, ਭੈਣਾਂ ਭੈਣਾਂ ਨਾਲ ਵਿਆਹ ਕਰਾ ਲੈਣਾ ਕੋਈ ਚੰਗੀ ਗੱਲ ਮੈਨੂੰ ਤਾਂ ਲੱਗੀ ਨਹੀਂ।
ਹਾਂ ਵੀਰੇ, ਯਾਨੀ ਕਿ ਸਾਡੇ ਜਿਹੜੇ ਮੁਸਲਮ ਨੇ ਨਾ, ਇਹਨਾਂ 'ਚ ਅੱਲਾਹ ਪਾਕ ਨੇ ਇਜਾਜ਼ਤ ਦਿੱਤੀ ਹੈ, ਯਾਨੀ ਕਿ ਕਜ਼ਨ ਨਾਲ, ਜਿਸ ਤਰੀਕੇ ਮੇਰੇ ਮਾਮੂ ਦੇ ਬੇਟੇ ਨੇ ਤੇ ਮਾਮੂ ਦੇ ਬੇਟੇ ਨਾਲ ਵੀ ਸਾਡੀ ਸ਼ਾਦੀ ਹੋ ਸਕਦੀ ਹੈ, ਠੀਕ ਹੈ, ਔਰ ਅਮ, ਚਾਚੂ ਦੇ ਬੇਟੇ ਨਾਲ ਵੀ ਸ਼ਾਦੀ ਹੋ ਸਕਦੀ ਹੈ, ਤਾਏ ਦੇ ਬੇਟੇ ਨਾਲ ਵੀ ਸ਼ਾਦੀ ਹੋ ਸਕਦੀ ਹੈ। ਤੇ ਯਾਨੀ ਕਿ ਬਾਹਰ ਵੀ ਅਗਰ ਅਸੀਂ ਕਿਸੇ ਨਾਲ ਰਿਸ਼ਤਾ ਕਰਨਾ ਚਾਹੇ ਤੇ ਬਾਹਰ ਵੀ ਸਾਡਾ ਰਿਸ਼ਤਾ, ਯਾਨੀ ਕਿ ਆਊਟ ਫੈਮਿਲੀ ਚ ਵੀ ਹੁੰਦਾ।
ਬਾਹਰ ਤਾਂ ਚਲੋ ਹੋ ਜਾਂਦਾ ਹੁੰਦਾ ਜੀ।
ਜੀ ਜੀ।
ਤੇ ਜਿਵੇਂ ਮਾਮੇ ਭੂਆ ਦੀ ਕੁੜੀ ਹੋ ਗਈ, ਉਹਦਾ ਵੀ ਰਿਸ਼ਤਾ ਕਰ ਸਕਦੇ ਆ, ਮਾਮੇ ਦਾ ਮੁੰਡਾ ਹੋਇਆ, ਭੂਆ ਦੀ ਕੁੜੀ ਹੋਈ।
ਜੀ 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 ਹਾਂ, ਬਿਲਕੁਲ।
ਇਹ ਤਾਂ ਹੈਰਾਨਗੀ ਵਾਲੀ ਗੱਲ ਹੀ ਹੈ ਜੀ। ਇਹ ਤਾਂ ਮੈਨੂੰ ਲੱਗਦਾ ਤੁਹਾਡੇ ਕੋਈ ਕੁਮਾਰਾ ਹੀ ਨਹੀਂ ਹੋਣਾ, ਸਭ ਦੇ ਵਿਆਹ ਹੋਏ ਹੋਣਗੇ।
<laughs> ਨਹੀਂ ਨਹੀਂ, ਕਾਫੀ ਕੁਆਰੇ ਫਿਰਦੇ ਨੇ ਜਿਨ੍ਹਾਂ ਨਾਲ ਨਹੀਂ ਬਣਦੀ। ਮਕਸਦ ਹੈ ਨਾ ਕਿ ਕਿਸੇ ਰਿਸ਼ਤੇਦਾਰ ਨਾਲ ਨਹੀਂ ਬਣਦੀ, ਉਹਨਾਂ ਨੂੰ ਨਹੀਂ ਦੇਣੇ।
ਅੱਛਾ, ਅ ਸਾਡੇ ਵੀ ਹੋ ਜਾਂਦੇ ਆ।
ਹਾਂ, ਤੇ ਬਾਕੀ ਅਗਰ
ਆ ਕਿਹਨੇ ਲਿਖਿਆ, ਸਾਡੇ ਵੀ ਹੋ ਜਾਂਦੇ ਆ, ਅ ਮਾਮਾ ਬੇਟੀ, ਅ ਚਾਚੇ ਦੀ ਕੁੜੀ ਤਾਂ ਮਾਸੀ ਦੀ ਕੁੜੀ ਵੀ। ਇਹ ਤੁਸੀਂ ਕਿੱਥੋਂ ਆਏ ਵੀਰ ਜੀ? ਮੈਨੂੰ ਤੁਸੀਂ ਵੀ ਦੱਸ ਕੇ ਜਾਇਓ। ਗੱਲ ਆ ਵੀ ਸਾਡੇ ਨਹੀਂ ਹੁੰਦਾ, ਜੇ ਸਾਡੇ ਅਸੀਂ ਇੱਕ ਵਾਰੀ ਭੈਣ ਬੋਲਤਾ ਹਨਾ ਕਿਸੇ ਨੂੰ, ਤਾਂ ਉਹ ਸਾਡੀ ਭੈਣ ਹੀ ਆ। ਉਹਦੇ ਵੱਲ ਗਲਤ ਨਿਗਾਹ ਨਾਲ ਦੇਖਣਾ ਵੀ ਸਾਡੇ ਵੱਲੋਂ ਗੁਨਾਹ ਹੈ ਇੱਕ ਤਰ੍ਹਾਂ ਦਾ।
ਮੈਂ
ਅਹ ਭੈਣ ਮੇਰੀ ਹੈ, ਸਾਡੇ ਪੰਜਾਬ ਨਾਲ ਗੱਲ ਕਰਨ ਲਈ ਕੋਟੀ ਕੋਟੀ ਧੰਨਵਾਦ ਤੁਹਾਡਾ, ਇਹ ਵੀਰ ਨੇ ਲਿਖਿਆ।
ਸਹੀ ਹੋ ਗਿਆ। Thank you ਬਈ, thank you.
ਆਪਾਂ ਹੋਰ ਉਹ ਕਰਦੇ ਹਾਂ, ਠੀਕ ਹੈ ਗੱਲ ਕਿ ਨਹੀਂ? ਅਹ ਸਾਡੇ ਇਦਾਂ ਨਹੀਂ ਹੁੰਦਾ ਜੀ, ਨਾ ਸਾਡੇ ਜੇ ਮਾਮੇ ਦੀ ਕੁੜੀ ਆ ਜਾਂ ਭੂਆ ਦੀ ਕੁੜੀ ਆ ਜਾਂ ਸਾਡੇ ਚਾਚੇ ਤਾਏ ਦੀ ਕੁੜੀ ਆ, ਉਹ ਜੇਕਰ ਸਾਡੇ ਚਾਚੇ ਤਾਏ ਦਾ ਪੁੱਤ ਖੜਾ ਤਾਂ ਉਹ ਜਮਾਂ ਸੇਫ ਆ। ਸਾਡੇ ਇੱਕ ਗੱਲ ਹੋਰ ਵੀ ਹੈ, ਸਾਡੇ ਪਿੰਡ ਦਾ ਮੁੰਡਾ ਖੜਾ ਹੈ ਤਾਂ ਸਾਡੇ ਪਿੰਡ ਦੀ ਕੁੜੀ ਖੜੀ ਆ ਤਾਂ ਮੰਨ ਕੇ ਚੱਲੋ ਉਹਦਾ ਭਰਾ ਖੜਾ।
ਅੱਛਾ।
ਹੁਣ ਤਾਂ ਕਈ ਤਾਂ ਹੋ ਗਏ ਬਿਆਦਰੀ ਬੂਦਰੀਆਂ 'ਚ ਵੀ ਉਹ ਲਵ ਮੈਰਿਜ ਕਰਾਉਣ ਲੱਗ ਗਏ, ਪਰ ਐਦਾਂ ਸਾਡੇ ਜਿਹੜੇ ਸਰਦਾ ਖਾਨਦਾਨੀ ਆ ਲੋਕ, ਉਹਨਾਂ ਦੇ ਅੱਜ ਵੀ
ਇਹ ਸਾਡੇ ਇੱਥੇ ਭਈਆ ਜੀ ਕ੍ਰਿਸਚਨ ਫੈਮਿਲੀ ਹੈ ਨਾ, ਕ੍ਰਿਸਚਨ ਫੈਮਿਲੀ, ਯਾਨੀ ਕਿ ਉਹਨਾਂ 'ਚ ਚਾਚੇ ਦੀ ਬੇਟੀ ਨਾਲ ਸ਼ਾਦੀ ਉਹ ਨਹੀਂ ਕਰਨੇ ਨਾ, ਨਾ ਤਾਏ ਦੀ ਬੇਟੀ ਨਾਲ ਕਰਨੇ ਨਾ ਚਾਚੇ ਦੀ ਬੇਟੀ ਨਾਲ ਕਰਨੇ ਨੇ।
ਸਾਡੇ ਅਹ ਜਸ ਜਸਮੀਤ ਸਿੰਘ ਨੇ ਲਿਖੇ, ਤੁਹਾਡੇ ਬਲੌਗ ਦੇਖਿਆ ਕਰਨਗੇ ਬੱਚੇ, ਇਹਨਾਂ ਦੀਆਂ ਨਾ ਕੁੜੀਆਂ ਬਲੌਗ ਬਣਾਉਂਦੀਆਂ, ਠੀਕ ਹੈ ਨਾ?
ਜੀ ਜੀ ਭਈਆ।
ਤੇ ਮੈਂ ਤੁਹਾਨੂੰ ਫਿਰ ਵੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਵੀ ਗਲਤ ਕਮੈਂਟ ਮੇਰਾ ਭਰਾ ਕੋਈ ਨਾ ਕਰਿਓ, ਇਹ ਚੜ੍ਹਦੇ ਪੰਜਾਬ ਦੀ ਇੱਜ਼ਤ ਦਾ ਸਵਾਲ ਹੈ।
ਠੀਕ ਹੈ ਨਾ?
Thank you ਭਈਆ, ਬਹੁਤ ਬਹੁਤ ਸ਼ੁਕਰੀਆ। ਅੱਲਾਹ ਪਾਕ ਤੁਹਾਨੂੰ ਲੰਬੀ ਜ਼ਿੰਦਗੀ ਦੇ।
ਨਹੀਂ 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 ਕੋਈ ਚੱਕਰ ਨਹੀਂ ਜੀ, ਤੁਸੀਂ ਸਾਡੇ ਭੈਣ ਹੋ ਤਾਂ ਕੋਈ ਚੱਕਰ ਨਹੀਂ, ਠੀਕ ਹੈ ਨਾ?
ਸ਼ੁਕਰੀਆ ਬਹੁਤ ਬਹੁਤ।
ਤੇ।